ਸਤੰਬਰ ਦਾ ਮਹੀਨਾ ਸਰਦੀ ਦੀਆਂ ਸਬਜ਼ੀਆਂ ਵਾਸਤੇ ਬਹੁਤ ਹੀ ਢੁਕਵਾਂ ਵਾ ਤੇ ਇਸ ਟਾਈਮ 'ਤੇ ਤੁਸੀਂ ਹਰੇ ਪਿਆਜ਼ ਦੀ ਖੇਤੀ ਕਰਕੇ ਤੇ 30 ਦਿਨ ਦੇ ਵਿੱਚ ਵਧੀਆ ਇਹ ਤੋਂ ਜਿਹੜਾ ਵਾ ਫਸਲ ਲੈ ਸਕਦੇ ਜੇ। ਤੇ ਲਾਉਣ ਵਾਸਤੇ ਤੁਸੀਂ ਜ਼ਮੀਨ ਤਿਆਰ ਕਰ ਲੈਣੀ ਆ, ਉਹਦੀ ਗੁਡਾਈ ਚੰਗੀ ਤਰ੍ਹਾਂ ਕਰਕੇ ਵਿੱਚ DAP ਤੇ ਯੂਰੀਆ ਥੋੜ੍ਹੀ ਥੋੜ੍ਹੀ ਪਾ ਲੈਣੀ ਆ ਤੇ ਵਧੀਆ ਤਰੀਕੇ ਦਾ ਬੀਜ ਲੈ ਕੇ ਤੇ ਬੀਜ ਨੂੰ ਇਸ ਤਰੀਕੇ ਨਾਲ ਤੁਸੀਂ ਜਿਹੜਾ ਵਾ ਮਿੱਟੀ ਦੇ ਵਿੱਚ ਇਹਨੂੰ ਲਾ ਲੈਣਾ ਵਾ। ਤੇ ਲਾਉਣ ਤੋਂ ਬਾਅਦ ਇਹਨੂੰ ਹਲਕਾ ਪਾਣੀ ਦੇਣਾ, ਰੇਨ ਚੜ੍ਹਨੀ ਚਾਹੀਦੀ ਆ, ਜ਼ਿਆਦਾ ਪਾਣੀ ਨਾ ਲੱਗੇ। ਹਰੇ ਪਿਆਜ਼ ਨੂੰ ਜ਼ਿਆਦਾ ਕੇਅਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਤੇ ਲਾਉਣ ਤੋਂ ਥੋੜ੍ਹੇ ਦਿਨ ਬਾਅਦ ਹੀ ਵੇਖੋ ਇਹਦਾ ਰਿਜ਼ਲਟ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਹਰਾ ਪਿਆਜ਼ ਆ ਉਹ ਉੱਗ ਪਿਆ ਵਾ। ਤੇ 7 ਦਿਨ ਦਾ ਪਿਆਜ਼ ਹੋ ਗਿਆ, ਵੇਖੋ ਕਿੰਨਾ ਹਰਾ ਭਰਾ ਤੇ ਵਧੀਆ ਹੈ। ਤੇ ਇਹਦੀ ਮੰਗ ਜਿਹੜੀ ਇਸ ਟਾਈਮ ਦੇ ਉੱਤੇ ਕਾਫੀ ਰਹਿੰਦੀ ਆ ਤੇ ਤੁਸੀਂ ਚਟਨੀ ਬਣਾਉਣ ਵਾਸਤੇ ਜਾਂ ਤੜਕੇ ਦੇ ਵਿੱਚ ਇਹਨੂੰ ਇਸਤੇਮਾਲ ਕਰ ਸਕਦੇ ਜੇ। ਇਹ ਹੁਣ 24 ਦਿਨ ਦੇ ਬਾਅਦ ਵੇਖੋ ਰਿਜ਼ਲਟ ਕਿੰਨਾ ਵਧੀਆ ਆ ਜਿਹੜਾ ਅਸੀਂ ਹਰਾ ਪਿਆਜ਼ ਲਾਇਆ ਸੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।